ਧੁੰਦ ਕਾਰਨ ਕਿੰਨੀ ਕੁ ਸਮੱਸਿਆ ਆ ਰਹੀ ਆ?
ਬਹੁਤ ਸਮੱਸਿਆ ਆ ਰਹੀ ਹੈ ਜੀ, ਬੜੀ ਬਹੁਤ ਜ਼ਿਆਦਾ।
ਛੋਟੀਆਂ ਕਾਰਾਂ ਵਾਲੇ ਕਹਿ ਦਿੰਦੇ ਵੀ ਟਰੱਕ ਡਰਾਈਵਰਾਂ ਦਾ ਕਸੂਰ ਕੱਢ ਦਿੰਦੇ, ਕੋਈ ਵੀ ਗੱਲ ਸੀ।
ਚਲੋ ਆ ਗੱਡੀ ਮੇਰੀ ਗਿਆਰਾਂ ਬਾਰਾਂ ਲੱਖ ਰੁਪਏ ਦੀ ਹੈ, ਪੈਂਤੀ ਹਜ਼ਾਰ ਦੀ ਕਾਰ ਵਾਲਾ ਸਾਨੂੰ ਮ- ਮਾਮੂਲੀ ਗੱਲ ਬੋਲ ਹੀ ਜਾਂਦਾ। ਨਾ ਬੜਾ ਬੱਚਾ ਨਾ ਕਾਰ 'ਚ ਬੈਠਾ ਉਹ, ਤੇ ਉਹ ਸਾਡੇ ਕਾਰ ਗੱਡੀ ਦੇ ਤਾਂ ਟਾਇਰਾਂ ਦੇ ਬਰਾਬਰ ਨਹੀਂ ਹੁੰਦੀ ਕਾਰ ਉਹਨਾਂ ਦੀ।
ਧੁੰਦ ਇੰਨੀ ਆ, ਕੰਮਕਾਰ ਕਿਵੇਂ ਲੱਗਦਾ ਇਹਦੇ ਚ ਕਿਵੇਂ?
ਬਹੁਤ ਔਖਾ ਸਾਰਾ, ਬਹੁਤ ਜਿੰਨਾ ਵੀ ਕਹਿ ਦਿਓ ਗਰੀਬ ਬੰਦਿਆਂ ਦੀ ਦਿਹਾੜੀ ਕਰਨੀ ਪੈਂਦੀ ਹੈਗੀ। ਧੁੰਦ ਬਹੁਤ ਆ ਜੀ, ਬਹੁਤ ਔਖੇ ਹੈਗੇ ਜਿੰਨਾ ਵੀ ਕਹਿ ਦਿਓ।
ਇੱਕ ਵੱਡੀਆਂ ਗੱਡੀਆਂ ਵਾਲੇ ਸਾਈਕਲ ਨੂੰ ਰਾਹ ਨਹੀਂ ਦਿੰਦੇ।
ਇਹ ਤਾਂ ਜੀ ਸਾਨੂੰ ਸੜਕ ਤੇ ਨਹੀਂ ਚੜ੍ਹਨ ਦਿੰਦੇ। ਆਹ ਟੈਂਪੂ ਵਾਲਿਆਂ ਨੇ ਤਾਂ ਬਾਹਲੇ ਦੁਖੀ ਕਰੇ ਆ, ਇਹ ਤਾਂ ਮੂਹਰੇ ਕਰ ਦਿੰਦੇ ਆ, ਇੰਨਾ ਦੁਖੀ ਕਰਦੇ ਆ ਨਾ ਪੁੱਛਣਾ। ਸਾਈਕਲ ਵਾਲਿਆਂ ਨੂੰ ਤਾਂ ਕਹਿੰਦੇ ਆ ਵੀ ਤੇਰਾ ਕੁਛ ਹੈ ਹੀ ਨਹੀਂਗਾ, ਬਸ ਤੂੰ ਘਰੇ ਹੀ ਰਹਿ। ਆਪਣੀ ਮੌਤ ਮਰੋ ਤਾਂ ਠੀਕ ਹੈ, ਐਵੇਂ ਮੌਤ ਨੂੰ ਸਹੇੜਨਾ ਬਾਹਲਾ ਛੇਤੀ ਦਵੱਲਾ ਦਵੱਲੀ ਕਰਦੇ ਆ, ਉਨਾ ਛੇਤੀ ਨਹੀਂ ਹੋਣਾ ਚਾਹੀਦਾ ਗਾ।
ਸਮੱਸਿਆ ਤਾਂ ਬਾਈ ਜੀ ਬਹੁਤ ਹੁੰਦੀ ਆ ਧੁੰਦ ਕਾਰਨ, ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਧੁੰਦ ਆ ਜੀ।
ਧੁੰਦ ਨਾਲ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਧੁੰਦ ਨਾਲ ਬਾਈ ਜੀ ਬਹੁਤ ਸਮੱਸਿਆ ਆ ਰਹੀ ਹੈ, ਬਹੁਤ ਜ਼ਿਆਦਾ ਹੀ, ਦਿਸ ਨਹੀਂ ਰਿਹਾ ਕੁਛ ਵੀ ਜੀ। ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਕਿਉਂਕਿ ਧੁੰਦ ਦੇ ਵਿੱਚ ਹੀ ਪੀਲੀਆਂ ਲਾਈਟਾਂ ਰੱਖੋ ਜੀ ਤੇ ਲਾਈਟਾਂ ਚੱਲਦੀਆਂ ਰੱਖੋ ਜੀ। ਜਿਹੜੀਆਂ ਚਿੱਟੀਆਂ ਐਲ ਡੀ ਲਾਈਟਾਂ ਜੀ, ਇਹਨਾਂ ਨੂੰ ਬੰਦ ਕਰੋ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਅੱਜ ਬਠਿੰਡਾ ਦੇ ਕਨ੍ਹਈਆ ਚੌਕ ਵਿੱਚ, ਜਿੱਥੇ ਧੁੰਦ ਨੇ ਜਿਹੜੀ ਚਾਦਰ ਵਿਛਾਈ ਹੋਈ ਆ। ਮੌਸਮ ਵਿਭਾਗ ਨੇ ਕਿਹਾ ਕਿ ਆਉਣ ਵਾਲੇ ਦੋ ਦਿਨਾਂ ਵਿੱਚ ਅ, ਕਾਫੀ ਸਾਰੀ ਧੁੰਦ ਪੈ ਸਕਦੀ ਆ ਤੇ ਬਾਰਿਸ਼ ਵੀ ਹੋ ਸਕਦੀ ਆ, ਯਾਨੀ ਕਿਣਮਿਣ ਵੀ ਹੋ ਸਕਦੀ ਆ, ਜਿਸ ਕਾਰਨ ਆਉਣ ਜਾਣ ਵਾਲਿਆਂ ਨੂੰ ਵੱਡੀ ਸਮੱਸਿਆ ਆਉਂਦੀ ਆ। ਤੁਸੀਂ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਆ, ਡਰਾਈਵਰਾਂ ਨਾਲ ਵੀ ਗੱਲਬਾਤ ਕਰਾਂਗੇ। ਕਈ ਡਰਾਈਵਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਆਉਣ ਜਾਣ ਵਿੱਚ ਧੁੰਦ ਕਾਰਨ ਬਹੁਤ ਸਮੱਸਿਆ ਆਉਂਦੀ ਆ। ਔਰ ਇੱਕ ਡਰਾਈਵਰ ਨੇ ਤਾਂ ਇਹ ਵੀ ਕਿਹਾ ਵੀ ਸਾਡੇ ਕੋਲ ਜਿਹੜੀ ਗੱਡੀ ਆ ਉਹ ਬਾਰਾਂ ਲੱਖ ਦੀ ਆ, ਪਰ ਪੈਂਤੀ ਹਜ਼ਾਰ ਦੀ ਕਾਰ ਵਾਲਾ ਸਾਨੂੰ ਮੰਦਾ ਚੰਗਾ ਬੋਲ ਕੇ ਜਾਂਦਾ, ਕਿਉਂਕਿ ਇੱਕ ਸਮਾਜ ਵਿੱਚ ਬਣਿਆ ਹੋਇਆ ਕਿ ਕਾਰ ਦਾ ਜਿਹੜਾ ਨਾਮ ਆ ਉੱਚਾ ਸਮਝਿਆ ਜਾਂਦਾ। ਦੂਸਰੇ ਪਾਸੇ ਉਹਨੇ ਕਿਹਾ ਕਿ ਨੋ ਐਂਟਰੀ ਹੈ ਸ਼ਹਿਰ ਦੇ ਵਿੱਚ, ਭਾਵੇਂ ਕਿ ਪ੍ਰਸ਼ਾਸਨ ਨੇ ਇਹ ਜਿਹੜਾ ਕੋਈ ਕੰਮ ਕੀਤਾ ਠੀਕ ਕੀਤਾ ਆਪਣੀ ਪੱਧਰ ਤੇ, ਪਰ ਜਿਹੜਾ ਬਾਈਪਾਸ ਆ ਉਹਦੀਆਂ ਸੜਕਾਂ ਟੁੱਟੀਆਂ ਹੋਈਆਂ, ਟੁੱਟੀਆਂ ਹੋਣ ਕਾਰਨ ਜਿਹੜੇ ਟਾਇਰ ਆ ਉਹ ਬਹੁਤ ਮਹਿੰਗੇ ਆ, ਜਿਸ ਕਾਰਨ ਜਦੋਂ ਟਾਇਰ ਕੋਈ ਫਟ ਜਾਂਦਾ ਜਾਂ ਖਰਾਬ ਹੋ ਜਾਂਦਾ ਉਸ ਕਾਰਨ ਬਹੁਤ ਸਮੱਸਿਆ ਆਉਂਦੀ ਆ। ਉਹਨਾਂ ਨੇ ਕਿਹਾ ਕਿ ਜੇ ਪਿਛਲੇ ਸਮੇਂ ਦੀ ਇੱਕ ਧਾਰਨਾ ਬਣੀ ਹੋਈ ਆ ਸਮਾਜ ਵਿੱਚ ਵੀ ਡਰਾਈਵਰ ਅਨਪੜ੍ਹ ਹੁੰਦੇ ਸੀ ਤੇ ਉਹਨਾਂ ਨੂੰ ਬਹੁਤਾ ਵਧੀਆ ਨਹੀਂ ਸੀ ਸਮਝਿਆ ਜਾਂਦਾ, ਪਰ ਅੱਜ ਉਹਨਾਂ ਨੇ ਕਿਹਾ ਕਿ ਡਰਾਈਵਰ ਪੜ੍ਹੇ ਲਿਖੇ ਨੇ ਤੇ ਉਹਨਾਂ ਨੂੰ ਸਮਾਜ ਵਿੱਚ ਬਣਦਾ ਜਿਹੜਾ ਰੁਤਬਾ ਜਾਂ ਮਾਣ ਸਤਿਕਾਰ ਮਿਲਣਾ ਚਾਹੀਦਾ। ਦੂਸਰੇ ਪਾਸੇ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਗੱਲ ਕੀਤੀ ਕਿ ਚਾਹੇ ਡਿਪਟੀ ਕਮਿਸ਼ਨਰ ਬਠਿੰਡਾ ਹੋਵੇ, ਚਾਹੇ ਐਸਐਸਪੀ ਬਠਿੰਡਾ ਹੋਵੇ, ਉਹਨਾਂ ਨੂੰ ਹਰ ਜਗ੍ਹਾ ਤੇ ਲੈ ਕੇ ਜਾਣਾ ਤੇ ਲੈ ਕੇ ਆਉਣਾ ਇਹ ਡਰਾਈਵਰ ਦਾ ਹੀ ਕੰਮ ਹੁੰਦਾ, ਪਰ ਜਿਹੜਾ ਬਣਦਾ ਮਾਣ ਸਨਮਾਨ ਆ ਨਾ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਚਾਹੇ ਉਹ ਟ੍ਰੈਫਿਕ ਪੁਲਿਸ ਹੋਵੇ, ਚਾਹੇ ਅਫਸਰਾਂ ਹੋਣ ਤੇ ਚਾਹੇ ਆਮ ਸਮਾਜ ਹੋਵੇ, ਉਹ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਤੇ ਉਹਨਾਂ ਨੇ ਕਿਹਾ ਦੇਣਾ ਚਾਹੀਦਾ। ਰਿਫਲੈਕਟਰਾਂ ਦੀ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿਹੜੀਆਂ ਵੱਡੀਆਂ ਗੱਡੀਆਂ ਵਾਲੇ ਆ ਉਹ ਆਪਣੇ ਰਿਫਲੈਕਟਰ ਤੇ ਹਰੇਕ ਚੀਜ਼ ਲਾਈਟਾਂ ਵੀ ਪੂਰੀਆਂ ਰੱਖਦੇ ਆ, ਪਰ ਉਹਨਾਂ ਨੇ ਕਿਹਾ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਕਾਰਾਂ ਵਾਲੇ ਆ, ਜਾਂ ਤਾਂ ਉਹ ਬਹੁਤ ਵੱਡੀਆਂ ਲਾਈਟਾਂ ਲਾ ਲੈਂਦੇ ਆ ਜਾਂ ਲਾਈਟਾਂ ਜਗਾਉਂਦੇ ਹੀ ਨਹੀਂ, ਤੇ ਦੂਸਰੇ ਪਾਸੇ ਜਦੋਂ ਕੋਈ ਘਟਨਾ ਵਾਪਰ ਜਾਂਦੀ ਆ ਹਮੇਸ਼ਾ ਵੱਡੀ ਗੱਡੀ ਵਾਲੇ ਦਾ ਹੀ ਕਸੂਰ ਮੰਨਿਆ ਜਾਂਦਾ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੇ ਸਾਰੇ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਜਿਹੜਾ ਸਾਨੂੰ ਹੈਵੀ ਡਰਾਈਵਿੰਗ ਲਾਇਸੈਂਸ ਇਸ਼ੂ ਕੀਤਾ ਜਾਂਦਾ, ਚਾਹੇ ਉਹ ਐਮ ਬੀ ਐਲ ਹੋਵੇ, ਚਾਹੇ ਉਹ ਆਰ ਟੀ ਏ ਵੱਲੋਂ ਹੋਵੇ ਤੇ ਚਾਹੇ ਰੈੱਡ ਕਰਾਸ ਵੱਲੋਂ ਫਸਟ ਏਡ ਦਾ ਹੋਵੇ, ਅਸੀਂ ਸਾਰੇ ਸਰਟੀਫਿਕੇਟ ਲੈਣ ਤੋਂ ਬਾਅਦ ਸਾਨੂੰ ਹੈਵੀ ਡਰਾਈਵਿੰਗ ਲਾਇਸੈਂਸ ਜਿਹੜਾ ਦਿੱਤਾ ਜਾਂਦਾ, ਪਰ ਫਿਰ ਵੀ ਸਾਨੂੰ ਜਿਹੜਾ ਮੰਦਾ ਚੰਗਾ ਬੋਲਿਆ ਜਾਂਦਾ, ਜਦੋਂ ਕਿ ਪੂਰੇ ਦੇਸ਼ ਨੂੰ ਅਸੀਂ ਚਲਾਉਂਦੇ ਹਾਂ। ਕਿਉਂਕਿ ਜਿੰਨੀ ਦੇਰ ਵੀ ਕੋਈ ਵੀ ਡਰਾਈਵਰ ਆ, ਚਾਹੇ ਹੈਵੀ ਵਹੀਕਲ ਹੋਵੇ ਤੇ ਚਾਹੇ ਲਾਈਟ ਵਹੀਕਲ ਹੋਵੇ, ਉਹਨੂੰ ਡਰਾਈਵਰ ਹੀ ਚਲਾਉਂਦੇ ਨੇ, ਪਰ ਸਮਾਜ ਵਿੱਚ ਸਾਨੂੰ ਜਿਹੜਾ ਮਾਣ ਸਤਿਕਾਰ ਮਿਲਣਾ ਚਾਹੀਦਾ। ਅਸੀਂ ਡਰਾਈਵਰਾਂ ਨਾਲ ਵੀ ਗੱਲਬਾਤ ਕਰਵਾਵਾਂਗੇ, ਦੋਧੀ ਵੀ ਨੇ, ਉਹਨਾਂ ਨੇ ਵੀ ਗੱਲਬਾਤ ਕਰਵਾਵਾਂਗੇ, ਕੀ ਕਹਿੰਦੇ ਨੇ ਅੱਜ ਧੁੰਦ ਦੇ ਕਾਰਨ, ਕਿਉਂਕਿ ਮੌਸਮ ਵਿਭਾਗ ਨੇ ਕਿਹਾ ਆਉਣ ਵਾਲੇ ਦੋ ਦਿਨਾਂ ਵਿੱਚ ਜਿਹੜੀ ਧੁੰਦ ਵੱਧ ਸਕਦੀ ਆ ਤੇ ਕਿਣਮਿਣ ਵੀ ਹੋ ਸਕਦੀ ਆ ਤੇ ਠੰਡ ਵੀ ਉਸ ਦੇ ਨਾਲ ਵੱਧ ਸਕਦੀ ਆ। ਅਸੀਂ ਲੋਕਾਂ ਨਾਲ ਗੱਲਬਾਤ ਕਰਵਾਵਾਂਗੇ, ਦੋਧੀ ਵੀ ਨੇ, ਡਰਾਈਵਰ ਵੀ, ਕੀ ਕਹਿਣਾ ਹੈ ਧੁੰਦ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੂਸ਼ਣ ਕੁਮਾਰ ਹੈ ਜੀ।
ਕਿੱਥੋਂ ਆਏ ਆ ਤੇ ਕਿੱਥੇ ਜਾਣਾ?
ਮੈਂ ਦਿੱਲੀ ਤੋਂ ਆਇਆ ਜੀ ਤੇ ਫਰੀਦਕੋਟ ਚੱਲਿਆ।
ਧੁੰਦ ਕਾਰਨ ਕਿੰਨੀ ਕੁ ਸਮੱਸਿਆ ਆ ਰਹੀ ਆ?
ਬਹੁਤ ਸਮੱਸਿਆ ਆ ਰਹੀ ਹੈ ਜੀ, ਬੜੀ ਬਹੁਤ ਜ਼ਿਆਦਾ। ਇੱਕ ਬਾਕੀ ਤੁਹਾਡਾ ਬਾਈਪਾਸ ਅੰਦਰ ਦੀ ਅਫਸਰਾਂ ਨੇ ਨੋ ਐਂਟਰੀ ਕਰਤੀ ਹੈ। ਬਾਈਪਾਸ ਤੁਹਾਡਾ ਟੁੱਟਿਆ ਹੋਇਆ, ਦਿਸਦਾ ਕੱਖ ਨਹੀਂ, ਟਾਇਰ ਵੀ ਫਟ ਸਕਦਾ, ਕੋਈ ਲੁੱਟ ਵੀ ਹੋ ਸਕਦੀ ਹੈ। ਗੱਡੀਆਂ ਵਾਸਤੇ ਠੀਕ ਹੈ, ਜੇ ਨੋ ਐਂਟਰੀ ਕੀਤੀ ਹੈ ਤਾਂ ਬਾਈਪਾਸ ਤਾਂ ਰੋਡ ਰਿਪੇਅਰ ਕਰਾਓ। ਐਡੇ ਮਹਿੰਗੇ ਟਾਇਰ ਹੈ, ਕੁਝ ਵੀ ਹੋ ਸਕਦਾ।
ਇੱਕ ਲੋਕ ਜਿਵੇਂ ਲਾਈਟਾਂ ਨਹੀਂ ਜਗਾਉਂਦੇ ਜਾਂ ਰਿਫਲੈਕਟਰ ਨਹੀਂ ਲਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਗਲਤ ਹੈ ਜੀ। ਰਿਫਲੈਕਟਰ ਆ, ਸਾਡੀ ਗੱਡੀ ਚੈੱਕ ਕਰ ਲਓ, ਜੋ ਨਿਯਮ ਟ੍ਰੈਫਿਕ ਨਿਯਮ ਕਹਿੰਦਾ, ਅੱਗੇ ਵਾਈਟ ਹੈ, ਸਾਈਡ 'ਤੇ ਯੈਲੋ ਹੈ, ਪਿੱਛੇ ਰੈੱਡ ਹੈ, ਸਾਡੇ ਪੂਰੇ ਲੱਗੇ ਆ, ਸਹੀ ਹੈ।
ਇੱਕ
ਇਹ ਹੈਵੀ ਗੱਡੀਆਂ ਵਾਲੇ ਤਾਂ ਸਾਰੇ ਸਹੀ ਹੁੰਦੇ, ਪਰ ਛੋਟੀਆਂ ਕਾਰਾਂ ਵਾਲੇ ਕਹਿ ਦਿੰਦੇ ਵੀ ਟਰੱਕ ਡਰਾਈਵਰਾਂ ਦਾ ਕਸੂਰ ਕੱਢ ਦਿੰਦੇ, ਕੋਈ ਵੀ ਗੱਲ ਜੀ।
ਦੇਖੋ, ਕੋਈ ਜ਼ਮਾਨਾ ਸੀ ਜਦੋਂ ਅਨਪੜ੍ਹ ਗਿਣਿਆ ਜਾਂਦਾ ਸੀ ਟਰੱਕ ਡਰਾਈਵਰ ਨੂੰ, ਉਹ ਟਾਈਮ ਗਿਆ। ਸਭ ਪੜ੍ਹੇ ਲਿਖੇ ਧੀਆਂ ਪੁੱਤਰਾਂ ਵਾਲੇ ਆ, ਕੋਈ ਇਹ ਨਹੀਂ ਅਸੀਂ ਘਰ ਬਾਰ ਵਾਲੇ ਆ ਜੀ, ਕੋਈ ਗੱਲ ਨਹੀਂ।
ਨਹੀਂ, ਕਿਉਂ ਮਤਲਬ ਕੋਈ ਵੀ ਵਹੀਕਲ ਆ, ਟਰੱਕ ਵਾਲੇ ਨੂੰ ਮੰਦਾ ਚੰਗਾ ਵੀ ਬੋਲਿਆ ਜਾਂਦਾ, ਇਹ ਸੋਚਿਆ ਕਿਉਂ, ਇਹ ਧਾਰਨਾ ਕਿਵੇਂ ਬਣੀ ਹੋਈ ਆ?
ਧਾਰਨਾ ਇਸ ਤਰ੍ਹਾਂ ਜੀ, ਮੰਨ ਕੇ ਚੱਲੋ ਆ ਗੱਡੀ ਮੇਰੀ ਗਿਆਰਾਂ ਬਾਰਾਂ ਲੱਖ ਰੁਪਏ ਦੀ ਹੈ, ਪੈਂਤੀ ਹਜ਼ਾਰ ਦੀ ਕਾਰ ਵਾਲਾ ਸਾਨੂੰ ਮ- ਮਾਮੂਲੀ ਗੱਲ ਬੋਲ ਹੀ ਜਾਂਦਾ ਕਿ ਉਹਦੇ ਕੋਲ ਇੱਕ ਉਹਦਾ ਨਾਂ ਬੜਾ ਬੱਚਾ ਨਾ, ਕਾਰ 'ਚ ਬੈਠਾ ਉਹ, ਤੇ ਉਹ ਸਾਡੇ ਕਾਰ ਗੱਡੀ ਦੇ ਤਾਂ ਟਾਇਰਾਂ ਦੇ ਬਰਾਬਰ ਨਹੀਂ ਹੁੰਦੀ ਕਾਰ ਉਹਨਾਂ ਦੀ, ਬੋਲ ਜਾਂਦੇ ਆ।
ਚਲਾਉਣ ਦੀ ਵੀ ਕਈ ਡਰਾਈਵਰ ਕਹਿੰਦੇ ਆ ਵੀ ਨਵਾਂ ਵਿਆਹ 'ਚ ਮਿਲੀ ਹੁੰਦੀ ਆ ਕਿਸੇ ਨੂੰ, ਕਿਵੇਂ ਮਿਲੀ ਹੁੰਦੀ ਆ? ਜਾਂ
ਬਿਲਕੁਲ, ਇਹ ਵੀ ਇਹ ਵੀ ਤੁਹਾਡੀ ਗੱਲ ਜੈਨ ਹੋਣਾ। ਜਿਹੜੇ ਸਾਡੇ ਕੋਲੇ ਲਾਇਸੈਂਸ ਹੈ, ਮੇਰਾ ਖਿਆਲ ਮੈਂ ਤਿੰਨ ਵਾਰੀ ਡਰਾਈਵਿੰਗ ਡਿਪਲੋਮਾ ਕਰ ਚੁੱਕਿਆ। ਕਾਫੀ ਸਾਲ ਪਹਿਲਾਂ ਇੱਥੇ ਤੁਹਾਡੇ ਉਹਦੇ ਵਿੱਚ ਐਸਐਸਪੀ ਸਾਹਿਬ ਦੇ ਸਾਹਮਣੇ ਬਹਿ ਕੇ ਅਸੀਂ ਕਲਾਸ ਲੱਗੀਆਂ ਸਾਡੀਆਂ। ਸਾਡੇ ਕੋਲੇ ਸਰਟੀਫਿਕੇਟ ਹੈਗੇ ਆ, ਹੈਵੀ ਸਾਡੇ ਕੋਲੇ ਲਾਇਸੈਂਸ ਹੈਗੇ ਆ, ਪੂਰੇ ਨਿਯਮ ਨਾਲ ਅਸੀਂ ਗੱਡੀ ਚਲਾ ਰਹੇ ਹਾਂ। ਮਾਲਕ ਦੀ ਕਿਰਪਾ ਅਜੇ ਤਾਈਂ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ।
ਬਣਦੀ ਇੱਜ਼ਤ ਡਰਾਈਵਰਾਂ ਨੂੰ ਫਿਰ ਵੀ ਦਿੱਤੀ ਨਹੀਂ ਜਾਂਦੀ ਜੀ।
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਮਹਿਕਮੇ ਨੂੰ ਇਹਨਾਂ ਨੇ ਸਾਰੀ ਢੋਆ ਢੁਆਈ ਅਸੀਂ ਕਰਦੇ ਹਾਂ, ਅਸੀਂ ਵੀ ਇੱਕ ਆਰਮੀ ਤਰ੍ਹਾਂ ਹੀ ਆ, ਸਾਡਾ ਵੀ ਇੱਕ ਆਰਮੀ ਰੂਪ ਹੀ ਆ। ਸਾਰਾ ਮਾਲ ਢੋਂਦੇ ਹਾਂ, ਟਾਈਮ ਤੇ ਪਹੁੰਚਾਉਂਦੇ ਹਾਂ, ਕਦੇ ਕੋਈ ਇੱਜ਼ਤ ਕਿਤੇ ਹੈ ਹੀ ਨਹੀਂ, ਮਤਲਬ ਹੀ ਨਹੀਂ। ਨੋ ਐਂਟਰੀ ਕਰਤੀ ਟਰੱਕਾਂ ਤੇ ਹੈ, ਕਿਤੇ ਦੋ ਘੰਟੇ ਕਾਰਾਂ ਤੇ ਵੀ ਕਰੋ, ਸਾਨੂੰ ਤਾਂ ਲੰਘਣ ਦਿਓ ਕਿਤੇ ਨਾ ਕਿਤੇ। ਸਾਰਾ ਮਾਲ ਦੀ ਢੋਆ ਢੁਆਈ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ, ਸਭ ਤੋਂ ਬੁਰੀ ਨਜ਼ਰ ਨਾਲ ਸਾਨੂੰ ਹੀ ਵੇਖਿਆ ਜਾਂਦਾ।
ਜਿਹੜੇ ਨੋ ਐਂਟਰੀ ਕਰਨ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਤੁਸੀਂ ਜਿਹੜਾ ਮਾਲ ਪਾਣੀ ਆਪਾਂ ਝਾੜੂ ਤੋਂ ਲੈ ਕੇ ਸਾਰਾ ਕੁਝ ਡਰਾਈਵਰ।
ਬਿਲਕੁਲ ਜੀ ਬਿਲਕੁਲ, ਡਰਾਈਵਰ ਪਹੁੰਚਾਉਂਦਾ। ਅਸੀਂ ਮਰੀਜ਼ ਨੂੰ ਵੀ ਅਸੀਂ ਪਹੁੰਚਾਉਂਦੇ, ਜਿਹੜਾ ਮਰੀਜ਼ ਨੂੰ ਲੈ ਕੇ ਜਾਂਦਾ ਐਂਬੂਲੈਂਸ ਤੇ ਉਹ ਵੀ ਤੇ ਇੱਕ ਡਰਾਈਵਰ ਹੈ, ਜਿਹੜਾ ਐਸਐਸਪੀ ਸਾਹਿਬ ਦੀ ਗੱਡੀ ਚਲਾਉਂਦਾ ਉਹ ਵੀ ਤੇ ਇੱਕ ਡਰਾਈਵਰ ਹੈ। ਪਰ ਟਰੱਕ ਡਰਾਈਵਰ ਨੂੰ ਉਸ ਨਜ਼ਰੀਏ ਨਾਲ ਨਹੀਂ ਵੇਖਿਆ ਜਾਂਦਾ। ਪੜ੍ਹੇ ਲਿਖੇ ਮੁੰਡੇ ਆ, ਚੰਗੇ ਘਰਾਂ ਦੇ ਆ ਜੀ, ਘਰ ਧੀਆਂ ਭੈਣਾਂ ਵਾਲੇ ਆ, ਉਹ ਇਹ ਕਹਿ ਕੇ ਬੋਲਿਆ ਜਾਂਦਾ, ਜਿੱਥੇ ਮਰਜ਼ੀ ਦੇਖ ਲਓ।
ਬਾਪੂ ਜੀ, ਕੀ ਨਾਮ ਹੈ?
ਸੁਖਮੰਦਰ ਸਿੰਘ ਆ ਜੀ।
ਕਿੱਥੋਂ ਆਏ ਹੋ?
ਜੱਸੀ ਵਾਲੇ ਤੋਂ ਜੀ।
ਅਹ ਕਿੱਥੇ ਚੱਲੇ ਹੋ?
ਇਹ ਜਾਣਾ ਅ, ਝੀਲਾਂ ਤੋਂ ਗਾਂਹ ਜਾਣਾ ਜੀ।
ਅੱਛਾ, ਧੁੰਦ ਇੰਨੀ ਆ, ਕੰਮਕਾਰ ਕਿਵੇਂ ਲੱਗਦਾ ਇਹਦੇ ਚ ਕਿਵੇਂ?
ਬਹੁਤ ਔਖਾ ਸਾਰਾ, ਬਹੁਤ ਜਿੰਨਾ ਵੀ ਕਹਿ ਦਿਓ ਗਰੀਬ ਬੰਦਿਆਂ ਦੀ ਦਿਹਾੜੀ ਕਰਨੀ ਪੈਂਦੀ ਹੈਗੀ। ਧੁੰਦ ਬਹੁਤ ਆ ਜੀ, ਬਹੁਤ ਔਖੇ ਹੈਗੇ ਜਿੰਨਾ ਵੀ ਕਹਿ ਦਿਓ। ਹਾਂਜੀ।
ਕਾਹਦਾ ਕੰਮ ਕਰਦੇ ਹੋ?
ਲੇਬਰ ਦਾ ਕੰਮ ਕਰਦੇ ਹਾਂ ਜੀ।
ਜੱਸੀ ਤੋਂ ਸਾਈਕਲ ਤੇ ਆਨੇ ਬਾਪੂ ਜੀ, ਕਿੰਨੀ ਕੁ ਸਮੱਸਿਆ ਆਉਂਦੀ ਧੁੰਦ ਤੋਂ?
ਬਹੁਤ ਆ ਜੀ, ਬਹੁਤ ਸਮੱਸਿਆ ਆਉਂਦੀ ਹੈ।
ਕਿੰਨਾ ਟਾਈਮ ਲੱਗ ਜਾਂਦਾ?
ਘੰਟਾ ਲੱਗ ਜਾਂਦਾ, ਡੇਢ ਘੰਟਾ ਮੈਨੂੰ ਆਉਣ ਤੇ।
ਤਾਂ ਅੱਜ ਕੱਲ੍ਹ ਜਿਵੇਂ ਨੌਜਵਾਨ ਪੀੜ੍ਹੀ ਆ, ਹਰ ਛੋਟੇ ਵੱਡੇ ਕੰਮ ਨੂੰ ਜਾਂ ਨੇੜੇ ਵੀ ਜਾਣਾ ਹੁੰਦਾ ਤਾਂ ਉਹ ਸਾਈ ਮੋਟਰਸਾਈਕਲ ਤੇ ਜਾਂਦੇ ਨੇ, ਤੁਸੀਂ ਫਿਰ ਸਾਈਕਲ ਕਿਉਂ ਰੱਖਿਆ ਹੋਇਆ?
ਆਪਣੇ ਹੀ ਗੋਡੇ ਕਾਇਮ ਹੈ, ਇਸ ਕਰਕੇ ਗੋਡੇ ਕਾਇਮ ਰਹਿੰਦੇ ਆ ਵਧੀਆ। ਤੇ ਬਾਕੀ ਕੀ ਨਾਂ ਲੈਂਦੇ ਹੁੰਦੇ ਨਾ, ਆਪਾਂ ਨੂੰ ਤਾਂ ਮ, ਵਾਹਿਗੁਰੂ ਦੀ ਕਿਰਪਾ ਹੈਗੀ ਸੱਚੇ ਪਾਤਸ਼ਾਹ, ਸਾਈਕਲ ਹੀ ਠੀਕ ਹੈ। ਬੱਚੇ ਅੱਜ ਕੱਲ੍ਹ ਦੇ ਮੋਟਰਸਾਈਕਲ ਚਲਾਉਂਦੇ ਆ ਜੀ, ਚਲਾ ਕੇ ਖੁਸ਼ ਨਹੀਂ ਗੇ ਸਾਈਕਲ।
ਇੱਕ ਵੱਡੀਆਂ ਗੱਡੀਆਂ ਵਾਲੇ ਸਾਈਕਲ ਨੂੰ ਰਾਹ ਨਹੀਂ ਦਿੰਦੇ।
ਇਹ ਤਾਂ ਜੀ ਸਾਨੂੰ ਸੜਕ ਤੇ ਨਹੀਂ ਚੜ੍ਹਨ ਦਿੰਦੇ। ਆ ਮੋ ਆਹ ਟੈਂਪੂ ਵਾਲਿਆਂ ਨੇ ਤਾਂ ਬਾਹਲੇ ਦੁਖੀ ਕਰੇ ਆ, ਇਹ ਤਾਂ ਮੂਹਰੇ ਕਰ ਦਿੰਦੇ ਆ, ਇੰਨਾ ਦੁਖੀ ਕਰਦੇ ਆ ਨਾ ਪੁੱਛਣਾ। ਸਾਈਕਲ ਵਾਲਿਆਂ ਨੂੰ ਤਾਂ ਕਹਿੰਦੇ ਆ ਵੀ ਤੇਰਾ ਕੁਛ ਹੈ ਹੀ ਨਹੀਂਗਾ, ਬਸ ਤੂੰ ਘਰੇ ਹੀ ਰਹਿ, ਅਸੀਂ ਤੁਹਾਨੂੰ ਚੜ੍ਹਨ ਨਹੀਂ ਦਿੰਦੇ ਗੇ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਕਹਿਣਾ ਕੀ ਚਾਹੁੰਦੇ ਆ ਜੀ, ਆਹੀ ਆ ਵੀ ਥੋੜ੍ਹੀ ਜਿਹੀ ਸਾਈਡ ਦੇਣ, ਗਰੀਬ ਬੰਦੇ ਦਿਹਾੜੀ ਕਰਦੇ ਆ, ਇਹ ਤਾਂ ਕਈ ਵਾਰੀ ਮਾਰ ਹੀ ਜਾਂਦੇ ਆ ਇਹਨਾਂ ਨੂੰ, ਪਤਾ ਹੀ ਨਹੀਂ ਲੱਗਦਾ ਇਸ ਨੇ। ਆ ਹੁਣ ਮੈਂ ਰਾਹ 'ਚ ਆਇਆਗਾ ਦਾਣਾ ਮੰਡੀ ਕੋਲੇ, ਉੱਥੇ ਜਮਾ ਭੰਨ ਕੇ ਚੂਰਾ ਕਰਿਆ ਪਿਆ ਗਾ ਮੋਟਰਸਾਈਕਲ, ਬੁਰਾ ਹਾਲ ਹੈ। ਪਰ ਆਪਾਂ ਹੀ ਕਹਿੰਦੇ ਆ ਜੀ ਥੋੜ੍ਹਾ ਜਿਹਾ ਸਾਈਡ ਰਹਿਣ ਤੇ ਵੀ ਆਪਣੀ ਮੌਤ ਮਰੋ ਤਾਂ ਠੀਕ ਹੈ, ਐਵੇਂ ਮੌਤ ਨੂੰ ਸਹੇੜਨਾ ਬਾਹਲਾ ਛੇਤੀ ਦਵੱਲਾ ਦਵੱਲੀ ਕਰਦੇ ਆ, ਉਨਾ ਛੇਤੀ ਨਹੀਂ ਹੋਣਾ ਚਾਹੀਦਾ ਗਾ।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿੱਥੋਂ ਆਏ ਆ?
ਅ, ਮੇਰਾ ਨਾਂ ਜੀ ਕੇਟੀ ਧਾਲੀਵਾਲ ਆ ਔਰ ਮੈਂ ਤਲਵੰਡੀ ਸਾਬੋ ਤੋਂ ਆਇਆ ਜੀ। ਸੋ ਬਹੁਤ ਮੁਸ਼ਕਲ ਨਾਲ ਬਠਿੰਡੇ ਤੱਕ ਪਹੁੰਚੇ, ਅੱਗੇ ਅਸੀਂ ਜਾਣਾ ਫਰੀਦਕੋਟ ਸਾਹਿਬ। ਔਰ ਧੁੰਦ ਇੰਨੀ ਕੁ ਜ਼ਿਆਦਾ ਹੈ ਕਿ ਰਾਤ ਜਦੋਂ ਅਸੀਂ ਪਹਿਲਾਂ ਰਾਤ ਦੋ ਕੁ ਵਜੇ ਤੁਰਨਾ ਸੀਗਾ, ਜਦੋਂ ਤੁਰੇ ਹਾਂ ਅਸੀਂ ਤਾਂ ਜਦੋਂ ਪਿੰਡ ਚੋਂ ਨਿਕਲੇ ਹਾਂ ਅਸੀਂ ਉੱਥੋਂ ਤਾਂ ਰੋਡ 'ਤੇ ਆ ਕੇ ਉਦੋਂ ਬਾਅਦ ਸਾਨੂੰ ਰੋਡ 'ਤੇ ਕੁਛ ਨਹੀਂ ਦਿਸਿਆ। ਅਸੀਂ ਜਦੋਂ ਵਾਪਸ ਮੁੜ ਕੇ ਮੈਂ ਕਿਹਾ ਚਲੋ ਵਾਪਸ ਜਾਂਦੇ ਹਾਂ, ਸੁਬਾਹ ਚੱਲਾਂਗੇ, ਤਾਂ ਬਾਅਦ ਸਾਨੂੰ ਪਿੰਡ 'ਚ ਗਲੀ ਵੀ ਨਹੀਂ ਲੱਭੀਗੀ ਜਿੱਥੋਂ ਅਸੀਂ ਨਿਕਲ ਕੇ ਆਏ ਸੀ। ਪ੍ਰੋਗਰਾਮ ਸੀ ਸਾਡਾ ਉੱਥੇ, ਉੱਥੇ ਰੁਕੇ ਹੋਏ ਸੀ। ਪਰ ਹੁਣ ਇੰਨੀ ਕੁ ਧੁੰਦ ਆ ਵੀ ਬਹੁਤ ਜ਼ਿਆਦਾ, ਔਰ ਮੈਂ ਬੇਨਤੀ ਕਰਦਾ ਵੀ ਜਿਹੜੇ ਵੀ ਵਹੀਕਲ ਚਲਾ ਰਹੇ ਆ ਮੇਰੇ ਭਰਾ ਹਨਾ, ਤਾਂ ਉਹਨਾਂ ਨੂੰ ਬੇਨਤੀ ਹੈ ਵੀ ਇੱਕ ਤਾਂ ਲਾਈਟਾਂ ਜ਼ਰੂਰ ਔਨ ਕਰਕੇ ਔਰ ਇੱਕ ਜਿਹੜਾ ਪਾਰਕਿੰਗ ਲਾਈਟ ਹੁੰਦੀ ਉਹ ਜ਼ਰੂਰ ਔਨ ਕਰੋ। ਕਈ ਪਤਾ ਕੀ ਕਰਦੇ ਆ ਜੀ, ਲਾਈਟ ਹੈੱਡਲਾਈਟ ਛੱਡ ਲੈਂਦੇ ਆ, ਪਾਰਕਿੰਗ ਲਾਈਟ ਨਹੀਂ ਛੱਡਦੇ, ਔਰ ਪਿੱਛੋਂ ਬੰਦਾ ਆ ਰਿਹਾ ਉਹਨੂੰ ਨਹੀਂ ਪਤਾ ਲੱਗਦਾ ਵੀ ਅੱਗੇ ਕੋਈ ਸਾਧਨ ਜਾ ਰਿਹਾ। ਸੋ ਇਸ ਕਰਕੇ ਬੇਨਤੀ ਹੈ ਵੀ ਜਿੰਨੇ ਵੀ ਵਹੀਕਲ ਚਲਾ ਰਹੇ ਆ, ਸੋ ਧੁੰਦ ਬਹੁਤ ਜ਼ਿਆਦਾ, ਆਪਣੇ ਪਰਿਵਾਰ ਦਾ, ਆਉਣ ਜਾਣ ਵਾਲਿਆਂ ਦਾ, ਸਾਰਿਆਂ ਦਾ, ਰਸਤੇ ਵਾਲਿਆਂ ਦਾ, ਸਾਰਿਆਂ ਦਾ ਖਿਆਲ ਰੱਖੋ ਔਰ ਲਾਈਟਾਂ ਔਨ ਕਰਕੇ ਚੱਲੋ, ਬੜੇ ਧਿਆਨ ਨਾਲ ਚੱਲੋ ਔਰ ਸਲੋ ਚੱਲੋ ਜਿੰਨਾ ਵੀ ਜਾ ਸਕਦੇ ਹੋ।
ਤਲਵੰਡੀ ਤੋਂ ਬਠਿੰਡੇ ਤੱਕ ਦਾ ਕਿੰਨਾ ਕੁ ਟਾਈਮ ਲੱਗ ਗਿਆ ਤੁਹਾਨੂੰ ਜੀ?
ਦੇਖੋ ਜੀ, ਵੈਸੇ ਤਾਂ ਆਪਾਂ ਨਾਰਮਲ ਆਈਏ ਵੀਹ ਪੱਚੀ ਮਿੰਟ ਲੱਗਦੇ ਆ, ਪਰ ਸਾਨੂੰ ਘੱਟੋ ਘੱਟ ਇੱਕ ਘੰਟਾ ਦਸ ਮਿੰਟ ਲੱਗ ਗਏ ਜੀ ਆਰਾਮ ਨਾਲ।
ਰਿਫਲੈਕਟਰ ਸਰਕਾਰ ਵੱਲੋਂ ਵੀ ਫ੍ਰੀ ਲਾਏ ਜਾਂਦੇ ਸੰਸਥਾਵਾਂ ਵੱਲੋਂ, ਲੋਕ ਲਾਉਂਦੇ ਨਹੀਂ, ਕੀ ਕਹਿਣਾ ਚਾਹੁੰਦੇ?
ਨਹੀਂ, ਮਾੜੀ ਗੱਲ ਹੈ ਜੀ ਲੋਕਾਂ ਦੀ। ਰਿਫਲੈਕਟਰ ਦਾ ਬਹੁਤ ਵੱਡਾ ਰੋਲ ਹੈ ਜੀ। ਜਦੋਂ ਆਪਣੀ ਲਾਈਟ ਪੈਂਦੀ ਹੈ ਤਾਂ ਰਿਫਲੈਕਟਰ ਜਗਦਾ, ਉਹਦੇ 'ਚ ਪਤਾ ਲੱਗ ਜਾਂਦਾ ਕੋਈ ਵਹੀਕਲ ਜਾ ਰਿਹਾ ਜਾਂ ਵਹੀਕਲ ਖੜ੍ਹਾ। ਪਰ ਲੋਕ ਸ਼ਰਮ ਮੰਨਦੇ ਆ ਵੀ ਸਾਡੀ ਗੱਡੀ 'ਤੇ ਲਾਤਾ, ਸਾਡੀ ਗੱਡੀ ਸ਼ਾਇਦ ਸੋਹਣੀ ਲੱਗਣੋਂ ਹਟ ਜਾਊਗੀ, ਹੈ ਨਾ। ਪਰ ਉਹ ਚੀਜ਼ਾਂ ਦਾ ਲੋਕ ਇਹ ਨਹੀਂ ਦੇਖਦੇ। ਸਰਕਾਰ ਤਾਂ ਬਹੁਤ ਉਪਰਾਲੇ ਕਰ ਰਹੀ ਆ, ਪਰ ਇਹ ਆਡੀਅੰਸ ਨੂੰ ਵੀ ਚਾਹੀਦਾ, ਲੋਕਾਂ ਨੂੰ ਵੀ ਚਾਹੀਦਾ, ਹੈ ਨਾ, ਪਬਲਿਕ ਨੂੰ ਚਾਹੀਦਾ ਵੀ ਸਰਕਾਰ ਦਾ ਮਿਲ ਕੇ ਸਾਥ ਦੇਣ ਜੀ।
ਬਈ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿੱਥੋਂ ਆਏ, ਕਿੱਥੇ ਜਾਣਾ?
ਮੈਂ ਦੌਲੇ ਪਿੰਡ ਤੋਂ ਆਇਆ ਜੀ, ਗ੍ਰੀਨ ਸਿਟੀ ਦੇ ਵਿੱਚ ਜਾਣਾ ਜੀ, ਕੰਮ ਕਰਦਾ ਮਿਸਤਰੀ ਦੇ ਚਨਾਈ ਦਾ ਜੀ।
ਅਹ ਧੁੰਦ ਨਾਲ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਧੁੰਦ ਨਾਲ ਬਾਈ ਜੀ ਬਹੁਤ ਸਮੱਸਿਆ ਆ ਰਹੀ ਹੈ, ਬਹੁਤ ਜ਼ਿਆਦਾ ਹੀ, ਦਿਸ ਨਹੀਂ ਰਿਹਾ ਕੁਛ ਵੀ ਜੀ।
ਇੱਕ ਵੱਡੀਆਂ ਗੱਡੀਆਂ ਵਾਲੇ ਮੋਟਰਸਾਈਕਲਾਂ ਨੂੰ ਸੁਣਿਆ ਵੀ ਰਾਹ ਘੱਟ ਦਿੰਦੇ ਆ ਹਨਾ, ਜਾਂ ਸਮੱਸਿਆ ਆਉਂਦੀ ਹੈ ਇਹ ਲਾਈਟਾਂ?
ਨਹੀਂ ਜੀ, ਗੱਡੀਆਂ ਵਾਲੇ ਤਾਂ ਸਾਈਡ 'ਤੇ ਜਾਂਦੇ, ਵੱਡੀਆਂ ਵਾਲੇ ਵੀ ਜੀ, ਤੇ ਗੱਲ ਕਰ ਮੋਟਰਸਾਈਕਲ ਵਾਲੇ ਵੀ ਥੋੜ੍ਹਾ ਜੀ ਤੇਜ਼ ਬਾਹਲਾ ਤੋਰਦੇ ਆ, ਫਿਰ ਉਦੋਂ ਹੁੰਦਾ ਜੀ, ਜੇ ਹੌਲੀ ਹੌਲੀ ਚਲਾਉਣ ਜੀ ਫਿਰ ਕੋਈ ਉਹ ਗੱਲ ਨਹੀਂ ਗੀ।
ਹੂੰ। ਇੱਕ ਲੋਕ ਲਾਈਟਾਂ ਵਗੈਰਾ ਜਾਂ ਤਾਂ ਜ਼ਿਆਦਾ ਜਗਾ ਦਿੰਦੇ ਜਾਂ ਜਮਾ ਨਹੀਂ ਜਗਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਪੀਲੀ ਲਾਈਟ ਆ ਜੀ, ਇਹ ਧੁੰਦ ਨੂੰ ਕੁਛ ਜਦੋਂ ਆਪਾਂ ਚਲਾਉਂਦੇ ਆ ਪੀਲੀ ਲਾਈਟ, ਇਹਦੇ ਨਾਲ ਥੋੜ੍ਹਾ ਜਿਹਾ ਆਪਣੀ ਸੇਫਟੀ ਵੱਧਦਾ ਜੀ। ਲੋਕ ਕੁਛ ਜਦੋਂ ਐਲ ਡੀ ਲਾਈਟਾਂ ਕਰਾ ਲੈਂਦੇ ਆ ਜੀ, ਉਸ ਦੇ ਨਾਲ ਲੋਕ ਆਪ ਦੀ ਖਤਰਾ ਨਾ ਤਾਂ ਅਗਲੇ ਨੂੰ ਦੀਂਹਦਾ ਜੀ ਅਤੇ ਨਾ ਕੁਛ ਪਤਾ ਨਹੀਂ ਲੱਗਦਾ ਉਸ ਨਾਲ ਜੀ, ਚਿੱਟੀਆਂ ਲਾਈਟਾਂ ਨਾਲ ਜੀ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਕਿਉਂਕਿ ਧੁੰਦ ਦੇ ਵਿੱਚ ਹੀ ਪੀਲੀਆਂ ਲਾਈਟਾਂ ਰੱਖੋ ਜੀ ਅਤੇ ਲਾਈਟਾਂ ਚੱਲਦੀਆਂ ਰੱਖੋ ਜੀ। ਜਿਹੜੀਆਂ ਚਿੱਟੀਆਂ ਐਲ ਡੀ ਲਾਈਟਾਂ ਜੀ, ਇਹਨਾਂ ਨੂੰ ਬੰਦ ਕਰੋ ਜੀ। ਅਤੇ ਵੱਧ ਤੋਂ ਵੱਧ ਜੀ ਆਪਦੀ ਸੇਫਟੀ ਲਈ ਜੀ, ਜਿਹੜੇ ਮੋਟਰਸਾਈਕਲ ਵਾਲੇ ਮੇਰੇ ਵੀਰ, ਇਹ ਆਪਦਾ ਆਪਾਂ ਸਾਈਡ 'ਤੇ ਚਲਾਉਣ, ਜਿਵੇਂ ਪੱਚੀ ਤੀਹ 'ਤੇ ਲੈ ਕੇ ਆਉਣ ਧੁੰਦ ਦੇ ਵਿੱਚ ਜੀ, ਅਤੇ ਜਿਹੜੇ ਵੱਡੀਆਂ ਗੱਡੀਆਂ ਵਾਲੇ ਜੀ, ਉਹ ਤਾਂ ਆਪਦਾ ਸਾਈਡ 'ਤੇ ਜਾਂਦੇ ਆ ਜੀ।
ਧੁੰਦ ਦੇ ਕਾਰਨ ਤੁਹਾਡੇ ਮੂੰਹ ਤੇ ਵੀ ਲੱਗੇ ਹੋਏ ਜੀ ਬਹੁਤ ਸਾਰੇ ਗਿੱਲਾ ਹੋਇਆ ਪਿਆ।
ਹਾਂਜੀ ਹਾਂਜੀ, ਇਹ ਤਾਂ ਫਿਰ ਧੁੰਦ ਆ ਜੀ, ਫਿਰ ਲੱਗੂਗਾ ਹੀ ਜੀ।
ਲੱਗਦਾ ਅਹ, ਧੁੰਦ ਨਾਲ ਕੰਮਕਾਰ 'ਚ ਵੀ ਸਮੱਸਿਆ ਆਉਂਦੀ ਆ?
ਸਮੱਸਿਆ ਤਾਂ ਆਉਂਦੀ, ਕੀ ਕਰੀਏ ਜੀ, ਮਜਬੂਰੀ ਆ ਜੀ। ਬਾਕੀ ਸਿਰਫ ਕੋ ਸਰਕਾਰਾਂ ਮਾੜੀਆਂ ਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਤੋਂ, ਕੀ ਮੰਗ ਮੰਗਦੇ ਹੋ ਵੀ ਸਰਕਾਰ ਦਾ ਕੀ ਬਦਲਾਅ ਹੋਣਾ ਚਾਹੀਦਾ?
ਸਰਕਾਰ ਨੂੰ ਜਿਹੜੇ ਪੜ੍ਹੇ ਲਿਖੇ ਹੁਣ ਬੀ ਏ ਬੀ ਏ ਮੁੰਡੇ ਆ ਜੀ, ਸਾਡੇ ਕੋਲ ਦਿਹਾੜੀ ਕਰਦੇ ਆ ਜੀ ਜਾਂ ਕੁਛ ਵੀ ਹੈ ਜੀ, ਮੰਨ ਕੇ ਚੱਲ ਜੀ ਹੁਣ ਸਰਕਾਰ ਬਦਲੀ ਸੀਗੀ, ਬਦਲਾਅ ਤਾਂ ਜੀ ਆਇਆ ਹੀ ਹੈ ਜੀ। ਬਦਲਾਅ ਪਹਿਲਾਂ ਚਿੱਟਾ ਘੱਟ ਵਿਕਦਾ ਸੀ, ਹੁਣ ਥੋੜ੍ਹਾ ਬਾਹਲਾ ਵਿਕਣ ਲੱਗ ਪਿਆ ਜੀ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਥੋੜ੍ਹੀ ਨਸ਼ੇ 'ਤੇ ਰੋਕ ਲੱਗਣੀ ਚਾਹੀਦੀ ਹੈ ਜੀ।
ਤੁਹਾਨੂੰ ਆਉਣ ਜਾਣ ਦਿੱਕਤ ਆਉਣ ਜਾਣ 'ਚ ਕਿੰਨੀ ਕੁ ਦਿੱਕਤ ਹੁੰਦੀ?
ਸ਼ਰੇ।
ਆਉਣ ਜਾਣ ਦੇ ਵਿੱਚ ਦਿੱਕਤ ਤਾਂ ਜੀ ਆਉਂਦੀ ਆ, ਹੁਣ ਕੁਛ ਕਰ ਨਹੀਂ ਸਕਦੇ ਜੀ।
ਕਿੰਨਾ ਕੁ ਟਾਈਮ ਲੱਗ ਜਾਂਦਾ ਜੀ?
ਸਾਨੂੰ ਜੀ ਮੈਂ ਇੱਕ ਘੰਟੇ ਦੇ ਵਿੱਚ ਕ੍ਰਾਸ ਕੀਤਾ ਜੀ ਤੀਹ ਕਿਲੋਮੀਟਰ ਵਾਟ ਜੀ।
ਆਮ ਦਿਨ ਆਮ ਟਾਈਮ 'ਚ ਕਿੰਨੇ ਵਜੇ ਚਲੇ ਜਾਂਦੇ?
ਆਮ ਤਾਂ ਜੀ ਅੱਧੇ ਘੰਟੇ 'ਚ ਚਲੇ ਜਾਂਦੇ ਅਸੀਂ ਜੀ।
ਦੁੱਗਣਾ ਟਾਈਮ ਲੱਗਦਾ?
ਹਾਂ, ਦੁੱਗਣਾ ਟਾਈਮ ਲੱਗ ਜਾਂਦਾ।
ਕਾਰ ਤੋਂ ਜਾਂਦੇ, ਫਿਰ ਉਹ ਕਹਿੰਦੇ ਹੋਣਗੇ ਲੇਟ ਆਏ।
ਉਹ ਤਾਂ ਕਹਿੰਦੇ ਜੀ ਲੇਟ ਆਏ, ਹੁਣ ਕੀ ਕਰੀਏ, ਮਜਬੂਰੀ ਆ ਜੀ। ਉਹ ਸਾਰੀਆਂ ਗੱਲਾਂ ਸੁਣਨੀਆਂ ਪੈਂਦੀਆਂ ਜੋ ਕਹਿੰਦੇ ਆ ਜੀ।
ਨਾਮ ਕੀ ਹੈ ਜੀ?
ਕਸ਼ਮੀਰ ਸਿੰਘ ਹੈ ਜੀ।
ਇਹ ਕਿੱਥੋਂ ਆਏ ਹੋ?
ਸਿਵੀਆਂ ਪਿੰਡ ਤੋਂ।
ਤੇ ਕਿੱਥੇ ਚੱਲੇ ਹੋ?
ਅਸੀਂ ਇੱਥੇ ਚੱਲੇ ਆਂਗੇ ਸਟੇਡੀਅਮ ਦੇ ਕੋਲੇ।
ਅਹ ਕਿੰਨੀ ਕੁ ਧੁੰਦ ਆ ਤੇ ਕਿੰਨੀ ਕੁ ਸਮੱਸਿਆ ਆਉਂਦੀ ਆ ਤੁਹਾਨੂੰ?
ਕੰਮ ਕਰ। ਸਮੱਸਿਆ ਤਾਂ ਬਾਈ ਜੀ ਬਹੁਤ ਆਉਂਦੀ ਆ ਧੁੰਦ ਕਾਰਨ, ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਧੁੰਦ ਆ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਵਹੀਕਲ ਆ, ਛੋਟੇ ਵਹੀਕਲਾਂ ਨੂੰ ਕਈ ਵਾਰੀ ਰਸਤਾ ਨਹੀਂ ਦਿੰਦੇ ਜਾਂ ਮਤਲਬ ਇਹ ਕਹਿ ਦਿੰਦੇ ਆ ਯਾਰ ਵੀ ਪਾਸੇ ਹੋਣਾ ਚਾਹੀਦਾ?
ਇਹ ਤਾਂ ਬਾਈ ਜੀ ਆਪੋ ਆਪਣੇ ਧਿਆਨ ਨਾਲ ਚਲਾਉਣੇ ਚਾਹੀਦੇ ਆ, ਠੀਕ ਹੈ। ਕੋਈ ਵੀ ਆ ਵੱਡੀ ਗੱਡੀ ਵਾਲਾ ਜਾਂ ਛੋਟੀ ਗੱਡੀ ਵਾਲਾ, ਉਹਨੂੰ ਦੇਖਣਾ ਚਾਹੀਦਾ ਵੀ ਵਹੀਕਲ ਆਉਂਦਾ, ਵੀ ਆਪੋ ਆਪਣੀ ਸਾਈਡ ਤੇ ਚੱਲੋ। ਕਈ ਵਾਰੀ ਬੱਤੀਆਂ ਕ੍ਰਾਸ ਕਰ ਜਾਂਦੇ ਆ ਧੱਕੇ ਨਾਲ, ਉਹ ਨਹੀਂ ਕਰਨੀਆਂ ਚਾਹੀਦੀਆਂ।
ਲਾਈਟਾਂ ਲੂਟਾਂ ਕਈ ਜਗਾ ਕੇ ਨਹੀਂ ਆਉਂਦੇ ਹਨਾ, ਲਾਈਟਾਂ ਲੱਗੀਆਂ ਨਹੀਂ ਹੁੰਦੀਆਂ।
ਹਾਂ, ਲਾਈਟਾਂ ਵੀਰੇ ਜਿੰਨਾ ਇਹ ਤਾਂ ਲੱਗੀਆਂ, ਕੋਈ ਬਾਹਲੀਆਂ ਹੀ ਵੱਡੀਆਂ ਲਵਾ ਲੈਂਦੇ ਆ, ਫਿਰ ਅੱਗੇ ਵਾਲੇ ਨੂੰ ਦਿਖਦਾ ਵੀ ਨਹੀਂ ਗਾ। ਮਤਲਬ ਵੀ ਆਪਣੀ ਨੋਰਮਲ ਲਾਈਟ ਲੱਗੀ ਹੋਵੇ ਜਿਹੜੀ ਗੱਡੀ ਨੂੰ ਦਿੱਤੀ ਹੁੰਦੀ ਹੈ ਕੰਪਨੀ ਨੇ, ਤਾਂ ਉਹ ਬਹੁਤ ਬੈਸਟ ਹੈ।
ਧੁੰਦ ਦੇ ਕਾਰਨ ਕੰਮਕਾਰ 'ਚ ਲੇਟ ਹੋ ਜਾਂਦੇ ਹੋ?
ਕੰਮ ਕਾਰ 'ਚ ਤਾਂ ਵੀਰੇ ਲੇਟ ਹੋ ਹੀ ਜਾਂਦੇ। ਹੁਣ ਤੁਹਾਡੇ ਸਾਹਮਣੇ ਸਾਢੇ ਅੱਠ ਵਜੇ ਤੇ ਨੂੰ ਜਾਣਾ ਹੁੰਦਾ, ਹੁਣ ਨੌ ਵੱਜਣ ਵਾਲੇ ਆ।
ਲੱਗਦਾ ਵੀ ਮਜ਼ਦੂਰੀ ਕਰਨ 'ਚ ਵੀ ਵੱਡੀ ਸਮੱਸਿਆ ਆਉਂਦੀ ਹੈ ਜਿੱਥੇ ਆਪਾਂ ਦਿਹਾੜੀਦਾਰ ਰਹਿੰਦੇ ਹਾਂ, ਹਨਾ?
ਹਾਂ ਬਾਈ ਜੀ, ਬਹੁਤ ਆਉਂਦੀ ਹੈ, ਕਿਉਂਕਿ ਫਿਰ ਅਗਲਾ ਵੀ ਕਹਿੰਦਾ ਵੀ ਤੁਸੀਂ ਲੇਟ ਹੋ ਗਏ ਜਾਂ ਮਤਲਬ ਆਪ ਨੂੰ ਸ਼ਾਮ ਨੂੰ ਵੱਧ ਟਾਈਮ ਲਾਉਣਾ ਪੈਂਦਾ ਹੋ ਜਾ।
ਜਦੋਂ ਉੱਥੇ ਕੰਮ ਕਰਦੇ ਹੋ, ਉੱਥੇ ਕੰਮ ਕਰਦੇ ਹੋ, ਪਾਣੀ ਵੀ ਠੰਡਾ ਹੁੰਦਾ, ਲੱਗਦਾ ਵੀ ਇਹ ਵੀ ਸਮੱਸਿਆ ਨਾਲ ਮਤਲਬ ਸਹਿਣਾ ਪੈਂਦਾ ਤੁਹਾਨੂੰ?
ਇਹ ਤਾਂ ਫਿਰ ਬਾਈ ਜੀ ਹੁਣ ਕਰਨਾ ਹੀ ਪੈਂਦਾ, ਠੰਡ ਦਾ ਸੀਜ਼ਨ ਹੈਗਾ, ਤੁਹਾਨੂੰ ਆਪ ਸਿਆਣੇ ਹੋ ਤੁਸੀਂ ਵੀ ਜੇ ਠੰਡ ਦਾ ਸੀਜ਼ਨ ਆ ਤਾਂ ਆਪਾਂ ਨੂੰ ਠੰਡੇ ਪਾਣੀ ਨਾਲ ਤਾਂ ਕੰਮ ਕਰਨਾ ਹੀ ਪੈਣਾ।
ਸ਼ਮਸ਼ੇਰ ਸਿੰਘ ਜੀ।
ਕਿੱਥੋਂ ਆਏ ਹੋ?
ਬੱਲੂਆਣੇ ਤੋਂ।
ਕਿੱਥੇ ਚੱਲੇ ਹੋ?
ਇੱਥੇ ਬਠਿੰਡੇ ਕੰਮ ਕਰਦੇ ਹਾਂ ਜੀ, ਡਰਾਈ- ਡਰਾਈਵਰੀ ਕਰਦੇ ਜੀ, ਗੱਡੀ ਚਲਾਉਣਾ ਮੈਂ।
ਕਿੰਨੀ ਕੁ ਸਮੱਸਿਆ ਆਉਂਦੀ ਹੈ ਧੁੰਦ ਨਾਲ?
ਸਮੱਸਿਆ ਤਾਂ ਬਹੁਤ ਆਉਂਦੀ ਹੈ ਜੀ। ਮੰਨ ਕੇ ਚੱਲੋ ਵੀ ਮੈਂ ਵੀਹ ਬਾਈ ਕਿਲੋਮੀਟਰ ਮੇਰਾ ਪਿੰਡ ਆ ਜੀ ਬੱਲੂਆਣਾ, ਤੇ ਤੁਸੀਂ ਇਹ ਮੰਨ ਲਓ ਵੀ ਪ- ਪੰਤਾਲੀ ਤੋਂ ਪੰਜਾਹ ਮਿੰਟ ਲੱਗ ਜਾਂਦੇ ਜੀ ਧੁੰਦ 'ਚ।
ਕੀ ਨਾਮ ਹੈ ਤੁਹਾਡਾ?
ਰਵੀ ਕੁਮਾਰ।
ਅਹ ਕਿੱਥੋਂ ਦੁੱਧ ਲੈ ਕੇ ਆਏ ਹੋ ਤੇ ਕਿੱਥੇ?
ਮੈਂ ਜੋਗਾਨੰਦ ਪਿੰਡ ਤੋਂ।
ਅੱਛਾ, ਕਿੱਥੇ ਸ਼ਹਿਰ ਚ ਪਾਉਂਦੇ ਹੋ?
ਸ਼ਹਿਰ 'ਚ।
ਕਿੰਨੀ ਕੁ ਸਮੱਸਿਆ ਧੁੰਦ ਨਾਲ?
ਧੁੰਦ ਦੀ ਸਮੱਸਿਆ ਤਾਂ ਅੱਜ ਤੇ ਕੱਲ ਦੋ ਦਿਨਾਂ ਦੀ ਹੋਈ ਹੈ ਜੀ, ਪਹਿਲਾਂ ਤਾਂ ਹੈ ਨਹੀਂ ਸੀ।
ਅੱਛਾ।